ਪੰਜਾਹਵਾਂ ਸਾਲ ਸੰਨ ਉੱਨੀ ਸੌ ਇਕਵੰਜਾ ਈਸਵੀ, ਅਖੰਡ ਪਾਠਾਂ ਦੇ ਭੋਗ ਦਾ ਸਮਾਗਮ। ਅਖੀਰ 'ਚ ਬਾਰਾਂ ਜਨਵਰੀ ਉੱਨੀ ਸੌ ਇਕਵੰਜਾ ਈਸਵੀ ਵਾਲੇ ਦਿਨ ਇੱਕ ਹੀ ਅਖੰਡ ਪਾਠ ਰੱਖਿਆ ਗਿਆ, ਜਿਸ ਦਾ ਭੋਗ ਦਸਮ ਪਾਤਸ਼ਾਹ ਜੀ ਦੇ ਅਵਤਾਰ ਗੁਰਪੁਰਬ ਪੋਹ ਸੁਦੀ ਸੱਤਵੀਂ ਚੌਦਾਂ ਜਨਵਰੀ ਮੁਤਾਬਕ ਦੋ ਹਜ਼ਾਰ ਸੱਤ ਬਿਕਰਮੀ ਮਾਘ ਦੀ ਸੰਗਰਾਂਦ ਐਤਵਾਰ ਵਾਲੇ ਦਿਨ ਪਾਇਆ ਗਿਆ। ਸਮਾਪਤੀ ਦੀ ਅਰਦਾਸ ਸਤਿਕਾਰਯੋਗ ਸੰਤ ਜੀ ਨੇ ਆਪ ਕੀਤੀ ਤੇ ਮਹਾਵਾਕ ਵੀ ਆਪ ਨੇ ਹੀ ਲਿਆ। ਮਹਾਵਾਕ ਆਇਆ। ਧਨਾਸਰੀ ਮਹੱਲਾ ਤੀਜਾ ਘਰੋ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਇਹੋ ਧਨ ਅਖੋਟੋ ਨ ਨਿਖੁਟੈ ਨ ਜਾਏ, ਪੂਰੈ ਸਾਤੇ ਗੋਰੇ ਦੀਆ ਦਿਖਾਏ। ਇਸ ਮਹਾਵਾਕ ਦੀ ਸੰਤਾਂ ਨੇ ਬੜੇ ਰਸ ਭਿੰਨੇ ਤੇ ਭਾਵਪੂਰਤ ਸ਼ਬਦਾਂ ਵਿੱਚ ਕਥਾ ਵੀ ਕੀਤੀ। ਉਪਰੰਤ ਬਾਰਾਂ ਮਾਹਾਂ ਮਾਝ ਬਾਣੀ ਚੋਂ ਮਾਘ ਦੇ ਮਹੀਨੇ ਦੀ ਕਥਾ ਕੀਤੀ, ਜਿਸ ਦਾ ਸੰਗਤਾਂ ਉੱਪਰ ਬੜਾ ਭਾਰੀ ਪ੍ਰਭਾਵ ਪਿਆ। ਸੰਗਤਾਂ ਦੇ ਮਨ ਗੁਰੂ ਚਰਨਾਂ ਨਾਲ ਜੁੜ ਗਏ। ਉਹ ਅਕਹਿ ਰਸ ਆਇਆ ਜੋ ਬਿਆਨ ਨਹੀਂ ਕੀਤਾ ਜਾ ਸਕਦਾ। ਕਹੋ ਕਬੀਰ ਗੂੰਗੈ ਗੁੜ ਖਾਇਆ, ਪੂਛੇ ਤੇ ਕਿਆ ਕਹੀਆ ਵਾਲੀ ਅਵਸਥਾ ਸਭ ਤੇ ਵਾਪਰੀ ਹੋਈ ਪ੍ਰਤੱਖ ਦਿਸ ਰਹੀ ਸੀ। ਸੰਤ ਜੀ ਨੇ ਦਸਮ ਪਾਤਸ਼ਾਹ ਜੀ ਦੇ ਮਹਾਨ ਪਰਉਪਕਾਰਾਂ ਤੇ ਰੌਸ਼ਨੀ ਪਾਈ ਤੇ ਸੰਗਤਾਂ ਨੂੰ ਦਸਮ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਦੀਆਂ ਵਧਾਈਆਂ ਵੀ ਦਿੱਤੀਆਂ। ਇਸ ਮੌਕੇ ਤੇ ਮਹਾਰਾਜਾ ਪਟਿਆਲਾ ਯਾਦਵਿੰਦਰ ਸਿੰਘ ਤੇ ਗਵਰਨਰ ਬੰਗਾਲ ਵੀ ਹਾਜ਼ਰ ਸਨ। ਉਹਨਾਂ ਨੇ ਵੀ ਕਲਗੀਧਰ ਪਾਤਸ਼ਾਹ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਅਵਤਾਰ ਗੁਰਪੁਰਬ ਦੀਆਂ ਵਧਾਈਆਂ ਵੀ ਦਿੱਤੀਆਂ। ਉਸ ਮਹਾਨ ਸਮਾਗਮ ਸਮੇਂ ਸੰਗਤਾਂ ਦੀ ਹਾਜ਼ਰੀ, ਉਤਸ਼ਾਹ, ਸ਼ਰਧਾ, ਪਿਆਰ ਤੇ ਸੇਵਾ ਦਾ ਅੰਦਾਜ਼ਾ ਨਹੀਂ ਸੀ ਲਾਇਆ ਜਾ ਸਕਦਾ। ਸੰਗਤਾਂ ਦੇ ਭਾਰੀ ਇਕੱਠ ਨੂੰ ਵੇਖ ਕੇ ਇਉਂ ਜਾਪਦਾ ਸੀ ਕਿ ਸਾਰੇ ਹੀ ਪੰਜਾਬ ਦੇ ਸਿੱਖ ਇੱਥੇ ਆ ਇਕੱਠੇ ਹੋਏ ਹਨ। ਉਸੇ ਦਿਨ ਸ਼ਾਮ ਨੂੰ ਭਾਰੀ ਅੰਮ੍ਰਿਤ ਸੰਚਾਰ ਵੀ ਹੋਇਆ, ਜਿਸ ਵਿੱਚ ਬੇਅੰਤ ਮਾਈ ਭਾਈ ਅੰਮ੍ਰਿਤ ਪਾਨ ਕਰਕੇ ਗੁਰੂ ਕੇ ਜਹਾਜ਼ੇ ਚੜ੍ਹੇ। ਸੰਤਾਂ ਨੂੰ ਸਿਰੋਪਾਓ ਤੇ ਮਾਨ ਪੱਤਰ। ਅਕਾਲੀ ਦਲ ਬੰਗਾਲ ਵੱਲੋਂ ਸੰਤ ਜੀ ਨੂੰ ਮਾਨ ਪੱਤਰ ਪੜ੍ਹ ਕੇ ਭੇਟ ਕੀਤਾ। ਸ੍ਰੀ ਗੁਰੂ ਸਿੰਘ ਸਭਾ ਕਲਕੱਤਾ ਵੱਲੋਂ ਇੱਕ ਸੁਨਹਿਰੀ ਮੁੱਠ ਵਾਲੀ ਕੀਮਤੀ ਤੇ ਸੁੰਦਰ ਸ੍ਰੀ ਸਾਹਿਬ ਕਿਰਪਾਨ, ਦੁਸ਼ਾਲਾ ਤੇ ਪੱਚੀ ਹਜ਼ਾਰ ਨਕਦ ਮਾਇਆ ਭੇਟ ਕੀਤੀ ਅਤੇ ਸੰਤਾਂ ਦੀ ਉਦਾਰਤਾ, ਵਿਦਵਤਾ, ਤਿਆਗ, ਨਿਰਮਾਣਤਾ, ਪਰਉਪਕਾਰ, ਸਾਦਾ ਜੀਵਨ, ਸਿੱਖ ਧਰਮ ਤੇ ਪੰਥ ਲਈ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਆਦਿ ਅਤੇ ਜੀਵਨ ਦੇ ਹੋਰ ਅਨੇਕਾਂ ਪੱਖਾਂ ਤੇ ਭਾਸ਼ਣ ਹੋਏ ਤੇ ਕਵਿਤਾਵਾਂ ਵੀ ਪੜ੍ਹੀਆਂ ਗਈਆਂ।
ਸ਼ਹਿਰ ਦੀਆਂ ਸੰਗਤਾਂ ਤੇ ਪ੍ਰਬੰਧਕਾਂ ਨੇ ਜਥੇ ਦੇ ਸਿੰਘਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਦੇ ਪੂਰਨ ਸਹਿਯੋਗ ਸਦਕਾ ਸ੍ਰੀ ਅਖੰਡ ਪਾਠ ਸਾਹਿਬ ਨਿਰਵਿਘਨਤਾ ਸਹਿਤ ਸੰਪੂਰਨ ਹੋਏ। ਸੰਤ ਜੀ ਨੇ ਸਿਰੋਪਾਉ ਸੀਸ ਤੇ ਰੱਖ ਲਿਆ ਤੇ ਸ੍ਰੀ ਸਾਹਿਬ ਵੀ ਲੈ ਲਈ, ਪਰ ਪ੍ਰਬੰਧਕਾਂ ਵੱਲੋਂ ਦਿੱਤੀ ਨਕਦ ਮਾਇਆ ਵਾਪਸ ਕਰ ਦਿੱਤੀ। ਪ੍ਰਬੰਧਕਾਂ ਨੇ ਕਿਹਾ, ਜੀ ਅਸੀਂ ਇਹ ਮਾਇਆ ਆਪਣੇ ਕੋਲੋਂ ਜਾਂ ਗੁਰਦੁਆਰੇ ਦੇ ਫੰਡ ਚੋਂ, ਭਾਵ ਗੁਰੂ ਕੀ ਗੋਲਕ ਚੋਂ ਨਹੀਂ ਦਿੱਤੀ। ਇਹ ਤਾਂ ਅਖੰਡ ਪਾਠਾਂ ਤੋਂ ਬਚੀ ਹੋਈ ਮਾਇਆ ਹੈ, ਇਸ ਤੇ ਤੁਹਾਡਾ ਹੀ ਹੱਕ ਹੈ। ਪਾਠੀਆਂ ਦੀ ਭੇਟਾ ਹੀ ਸਮਝ ਲਓ ਜੀ। ਤਾਂ ਸੰਤਾਂ ਨੇ ਕਿਹਾ ਕਿ ਇਸ ਜਥੇ ਦੇ ਸਾਰੇ ਸਿੰਘ ਮੇਰੇ ਸਮੇਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਤੇ ਗੁਰੂ ਕੀ ਸੰਗਤ ਦੀ ਭੇਟਾ ਚੜ੍ਹੇ ਹੋਏ ਹਨ। ਗੁਰੂ ਦੀ, ਪੰਥ ਦੀ, ਗੁਰ ਸਥਾਨਾਂ ਦੀ, ਸੰਗਤਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਸਾਨੂੰ ਜਿੰਨੀ ਲੋੜ ਹੁੰਦੀ ਹੈ ਉਨੀ ਕੁ ਮਾਇਆ ਸੰਗਤਾਂ ਸਾਨੂੰ ਬਿਨਾਂ ਮੰਗਿਆ ਦੇਈ ਜਾਂਦੀਆਂ ਹਨ। ਸੰਗਤ ਤੇ ਪ੍ਰਬੰਧਕਾਂ ਦੇ ਬਹੁਤ ਜ਼ੋਰ ਦੇਣ ਤੇ ਸੰਤ ਜੀ ਨੇ ਕਿਹਾ ਕਿ ਇਸ ਮਾਇਆ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਿਰਾਜਮਾਨ ਹੋਣ ਵਾਲਾ ਸੁੰਦਰ ਕਮਰਾ ਬਣਾ ਦਿਓ ਜੀ। ਜੇ ਮਾਇਆ ਘਟੇਗੀ ਤਾਂ ਅਸੀਂ ਹੋਰ ਭੇਜ ਦਿਆਂਗੇ। ਸੰਤਾਂ ਦੇ ਇਸ ਤਿਆਗ ਸੰਬੰਧੀ ਪ੍ਰਬੰਧਕਾਂ ਨੇ ਸੰਗਤ ਵਿੱਚ ਕਿਹਾ, ਸਾਧ ਸੰਗਤ ਜੀ, ਕਲਕੱਤੇ 'ਚ ਰਾਗੀ, ਢਾਡੀ, ਪ੍ਰਚਾਰਕ, ਲੀਡਰ ਤੇ ਸੰਤ ਆਉਂਦੇ ਹਨ ਤੇ ਮਾਇਆ ਉਗਰਾਹ ਕੇ ਇਕੱਠੀ ਕਰਕੇ ਪੰਜਾਬ ਲੈ ਜਾਂਦੇ ਹਨ, ਪਰ ਇਹ Mahapurakh ਪਹਿਲੇ ਸੰਤ ਹਨ ਜਿਹੜੇ ਸਾਡੇ ਬਾਈ ਸਾਲਾਂ ਦੇ ਅਟਕੇ ਹੋਏ ਇੱਕ ਸੌ ਇੱਕ ਸ੍ਰੀ ਅਖੰਡ ਪਾਠ ਸਾਹਿਬ ਜੀ ਮੁਫਤ ਕਰਕੇ ਸਾਡੇ ਸਿਰ ਤੋਂ ਭਾਰ ਲਾਹ ਚੱਲੇ ਹਨ ਤੇ ਨਾਲੇ ਪੱਚੀ ਹਜ਼ਾਰ ਰੁਪਏ ਸਾਨੂੰ ਇਕੱਠੇ ਕਰਕੇ ਵੀ ਦੇ ਚੱਲੇ ਹਨ। ਅਸੀਂ ਇਹਨਾਂ ਦਾ ਕਿੰਨਾ ਕੁ ਧੰਨਵਾਦ ਕਰੀਏ, ਜਿੰਨਾ ਵੀ ਧੰਨਵਾਦ ਕਰੀਏ ਉਨਾ ਹੀ ਥੋੜ੍ਹਾ ਹੈ। ਪ੍ਰਬੰਧਕਾਂ ਤੇ ਸੰਗਤਾਂ ਨੇ ਸੰਤ ਜੀ ਨੂੰ ਫਿਰ ਸਮਾਂ ਮਿਲਣ ਤੇ ਜ਼ਰੂਰ ਹੀ ਦਰਸ਼ਨ ਦੇਣ ਲਈ ਬੇਨਤੀ ਵੀ ਕੀਤੀ। ਸਿੰਘਾਂ ਨੂੰ ਕਲਕੱਤਾ ਵਿਖਾਇਆ। ਪ੍ਰੇਮੀਆਂ ਨੇ ਗੱਡੀਆਂ ਤੇ ਲਿਜਾ ਕੇ ਸਿੰਘਾਂ ਨੂੰ ਚਿੜੀਆ ਘਰ, ਅਜਾਇਬ ਘਰ, ਗੁਰਦੁਆਰਾ ਬੜੀ ਸਿੱਖ ਸੰਗਤ, ਗੁਰਦੁਆਰਾ ਬਾਗ ਮਰੀ, ਜੈਨ ਟੈਂਪਲ, ਬਾਲੀ ਬ੍ਰਿਜ, ਬਲੂਰ ਮੱਠ, ਕੰਪਨੀ ਬਾਗ, ਵਿਕਟੋਰੀਆ ਹਵਾਈ ਜਹਾਜ਼ਾਂ ਦਾ ਅੱਡਾ, ਗਾਂਧੀ ਘਾਟ ਆਦਿ ਇਤਿਹਾਸਕ ਸੁੰਦਰ ਤੇ ਵੇਖਣ ਯੋਗ ਥਾਵਾਂ ਵਿਖਾਈਆਂ ਤੇ ਸਿੰਘਾਂ ਦੀਆਂ ਫੋਟੋਆਂ ਲਈਆਂ ਗਈਆਂ। ਜਥੇ ਦੀ ਸੇਵਾ। ਅਖੰਡ ਪਾਠਾਂ ਦੇ ਦੌਰਾਨ ਸ਼ਹਿਰ ਦੇ ਪ੍ਰੇਮੀ ਸੱਜਣਾਂ ਵੱਲੋਂ ਸਿੰਘਾਂ ਨੂੰ ਘੜੀਆਂ, ਕੰਬਲ ਤੇ ਕੱਪੜੇ ਇੰਨੇ ਭੇਟੇ ਕੀਤੇ ਕਿ ਹੱਦ ਹੀ ਹੋ ਗਈ। ਸੰਤਾਂ ਨੇ ਪ੍ਰੇਮੀਆਂ ਨੂੰ ਕਹਿ ਕੇ ਹਟਾਇਆ। ਜੋ ਸੇਵਾ, ਖਾਣ ਪਾਨ, ਆਰਾਮ, ਇਸ਼ਨਾਨ ਤੇ ਮਾਨ ਆਦਰ ਰਾਹੀਂ ਜਥੇ ਦੀ ਸੰਗਤ ਨੇ ਕੀਤੀ, ਉਹ ਆਪਣੇ ਆਪ ਵਿੱਚ ਇੱਕ ਮਿਸਾਲ ਸੀ। ਇਹ ਮਾਨਯੋਗ ਸੰਤਾਂ ਦੀ ਮਿਕਨਾਤੀਸੀ ਸ਼ਖਸੀਅਤ ਦਾ ਹੀ ਇੱਕ ਕਰਿਸ਼ਮਾ ਸੀ। ਜਿਨ੍ਹਾਂ ਨੇ ਕਲਕੱਤੇ ਦਾ ਇਹ ਦ੍ਰਿਸ਼ ਦੇਖਿਆ, ਉਹ ਉਸ ਅਲੌਕਿਕ ਦ੍ਰਿਸ਼ ਨੂੰ ਬਿਆਨ ਕਰਦੇ ਥੱਕਦੇ ਨਹੀਂ ਸਨ।
ਸਮਝੌਤਾ ਕਰਵਾਉਣਾ। ਸ੍ਰੀ ਗੁਰੂ ਸਿੰਘ ਸਭਾ ਕਲਕੱਤਾ ਤੇ ਅਕਾਲੀ ਦਲ ਸੂਬਾ ਬੰਗਾਲ ਨਾਮ ਦੀਆਂ ਉਪਰੋਕਤ ਦੋ ਹੀ ਮੁੱਖ ਸਿੱਖ ਸੰਸਥਾਵਾਂ ਵਿੱਚ ਕਾਫੀ ਸਮੇਂ ਤੋਂ ਆਪਸੀ ਮਤਭੇਦ ਚੱਲੇ ਆ ਰਹੇ ਸਨ, ਜਿਸ ਕਰਕੇ ਬਹੁਤ ਸਾਰੇ ਪੰਥਕ ਕਾਰਜਾਂ ਵਿੱਚ ਵਿਘਨ ਵੀ ਪੈ ਰਿਹਾ ਸੀ। ਦੋਹਾਂ ਸੰਸਥਾਵਾਂ ਦੇ ਮੁਖੀਆਂ ਨੂੰ ਵੀਹ ਜਨਵਰੀ ਸ਼ਨੀਵਾਰ ਵਾਲੇ ਦਿਨ ਸੰਤ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੁਲਾ ਕੇ ਪੰਜ ਪਿਆਰਿਆਂ ਦੇ ਪੇਸ਼ ਕੀਤਾ। ਪੰਜ ਪਿਆਰੇ ਸਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਸੰਤ ਹਜ਼ੂਰਾ ਸਿੰਘ ਜੀ, ਸੰਤ ਮਸਤਾਨ ਸਿੰਘ ਜੀ, ਸੰਤ ਰਣ ਸਿੰਘ ਜੀ ਤੇ ਜਥੇਦਾਰ ਬਲਵੰਤ ਸਿੰਘ ਜੀ। ਦੋਹਾਂ ਧਿਰਾਂ ਤੋਂ ਪੰਜਾਂ ਪਿਆਰਿਆਂ ਦੇ ਫੈਸਲੇ ਦਾ ਪਾਬੰਦ ਹੋਣ ਦਾ ਪ੍ਰਣ ਲੈ ਲਿਆ ਗਿਆ। ਪੰਜ ਪਿਆਰਿਆਂ ਨੇ ਜੋ ਫੈਸਲਾ ਕੀਤਾ ਉਸ ਤੇ ਸਾਰਿਆਂ ਨੇ ਫੁੱਲ ਚੜ੍ਹਾਏ ਤੇ ਸਮਝੌਤੇ ਦਾ ਅਰਦਾਸਾ ਸੰਤਾਂ ਨੇ ਆਪ ਸੋਧਿਆ। ਦੋਹਾਂ ਧਿਰਾਂ ਦੀਆਂ ਆਪੋ ਵਿੱਚ ਜੱਫੀਆਂ ਪਵਾ ਦਿੱਤੀਆਂ। ਆਪਸੀ ਤਲਖੀ ਖਤਮ ਹੋ ਗਈ। ਸਾਰੇ ਸ਼ਹਿਰ ਦੀਆਂ ਸਿੱਖ ਸੰਗਤਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਇਸ ਸਮਝੌਤੇ ਕਾਰਨ ਸੰਤਾਂ ਦੀ ਸ਼ਹਿਰ ਅੰਦਰ ਘਰ ਘਰ 'ਚ ਭਾਰੀ ਪ੍ਰਸ਼ੰਸਾ ਹੋਈ। ਦੋਹਾਂ ਧਿਰਾਂ ਨੇ ਸੰਤਾਂ ਦੀ ਪ੍ਰਸ਼ੰਸਾ ਤੇ ਧੰਨਵਾਦ ਵੀ ਕੀਤਾ। ਸੰਗਤਾਂ ਵੱਲੋਂ ਸਿਰੋਪਾਓ ਤੇ ਮਾਨ ਪੱਤਰ। ਬਾਈ ਜਨਵਰੀ ਐਤਵਾਰ ਨੂੰ ਸ਼ਹਿਰ ਦੀ ਸੰਗਤ ਵੱਲੋਂ ਸੰਤਾਂ ਨੂੰ ਸੁਨਹਿਰੀ ਸ੍ਰੀ ਸਾਹਿਬ, ਸੁੰਦਰ ਦੁਸ਼ਾਲਾ, ਸਿਰੋਪਾਓ ਤੇ ਮਾਨ ਪੱਤਰ ਦਿੱਤਾ ਗਿਆ ਅਤੇ ਸ੍ਰੀ ਗੁਰੂ ਸਿੰਘ ਸਭਾ ਤੇ ਅਕਾਲੀ ਦਲ ਦੇ ਸਮਝੌਤੇ ਵਾਲਾ ਪੰਜ ਪਿਆਰਿਆਂ ਦਾ ਮਤਾ ਪੜ੍ਹ ਕੇ ਸੁਣਾਇਆ ਵੀ ਗਿਆ। ਸੰਗਤਾਂ ਨੇ ਬਹੁਤ ਖੁਸ਼ੀਆਂ ਮਨਾਈਆਂ। ਭਾਈ ਨਰਿੰਦਰ ਸਿੰਘ ਅਖਾੜਾ, ਭਾਈ ਰਤਨ ਸਿੰਘ ਤੇ ਭਾਈ ਅਮਰ ਸਿੰਘ ਮੱਧੋਕੇ ਨੇ ਆਪਣੇ ਪਰਿਵਾਰ ਸਮੇਤ ਸਿੰਘਾਂ ਦੀ ਬਹੁਤ ਸੇਵਾ ਵੀ ਕੀਤੀ। ਸੰਤਾਂ ਨੂੰ ਵਿਦਾਇਗੀ। ਪੱਚੀ ਜਨਵਰੀ ਨੂੰ ਰਾਤ ਦੀ ਗੱਡੀ ਚੜ੍ਹਨਾ ਸੀ। ਸੀਟਾਂ ਬੁੱਕ ਕਰਵਾਉਣ ਤੇ ਟਿਕਟਾਂ ਖਰੀਦਣ ਲਈ ਸਿੰਘਾਂ ਨੂੰ ਭੇਜਣ ਲੱਗੇ ਤਾਂ ਪ੍ਰਬੰਧਕਾਂ ਕਿਹਾ ਕਿ ਟਿਕਟਾਂ ਦੀ ਮਾਇਆ ਅਸੀਂ ਦੇਣੀ ਹੈ। ਸੰਤਾਂ ਕਿਹਾ, ਨਹੀਂ, ਟਿਕਟਾਂ ਤੇ ਤੁਹਾਡੇ ਪੈਸੇ ਖਰਚ ਨਹੀਂ ਕਰਵਾਉਣੇ। ਤਾਂ ਪ੍ਰਬੰਧਕਾਂ ਦੀਆਂ ਅੱਖਾਂ 'ਚੋਂ ਪਾਣੀ ਵਗ ਤੁਰਿਆ ਤੇ ਕਹਿਣ ਲੱਗੇ, ਮਹਾਰਾਜ ਜੀ, ਸਾਥੋਂ ਕੀ ਭੁੱਲ ਹੋ ਗਈ ਹੈ ਕਿ ਆਪ ਸਾਡੀ ਸੇਵਾ ਅੰਗੀਕਾਰ ਨਹੀਂ ਕਰਦੇ? ਭੁੱਲਾਂ ਗਲਤੀਆਂ ਖਿਮਾ ਕਰ ਦਿਓ ਤੇ ਬਖਸ਼ਿਸ਼ ਦੇ ਘਰ 'ਚ ਆ ਕੇ ਸਾਡੇ ਤੇ ਰਹਿਮ ਕਰੋ। ਸੰਤ ਜੀ ਦਰਵ ਗਏ ਤੇ ਟਿਕਟਾਂ ਦੇ ਪੈਸੇ ਲੈ ਲਏ। ਪ੍ਰਬੰਧਕ ਖੁਸ਼ ਹੋ ਗਏ। ਰਾਤ ਨੂੰ ਸ਼ਹਿਰ ਦੇ ਪ੍ਰੇਮੀ ਕਾਰਾਂ, ਬੱਸਾਂ, ਟਰੱਕਾਂ ਤੇ ਹੋਰ ਗੱਡੀਆਂ ਤੇ ਸਵਾਰ ਹੋ ਕੇ ਵਿਦਾ ਕਰਨ ਲਈ ਰੇਲਵੇ ਸਟੇਸ਼ਨ ਤੇ ਅੱਪੜੇ। ਮਾਇਆ ਤੇ ਬਸਤਰ ਭੇਟ ਵੀ ਕੀਤੇ। ਫੁੱਲਾਂ ਦੇ ਸਿਹਰਿਆਂ ਨਾਲ ਸੰਤਾਂ ਤੇ ਸਿੰਘਾਂ ਨੂੰ ਲੱਦ ਦਿੱਤਾ। ਜਿਨ੍ਹਾਂ ਡੱਬਿਆਂ ਵਿੱਚ ਸਿੰਘਾਂ ਨੇ ਬੈਠਣਾ ਸੀ, ਉਹ ਵੀ ਬਾਹਰੋਂ ਸਿਹਰਿਆਂ ਨਾਲ ਹੀ ਸਜਾ ਦਿੱਤੇ ਗਏ।
ਬੰਗਾਲੀ ਤੇ ਹੋਰ ਲੋਕ ਸਿੰਘਾਂ ਦਾ ਇੰਨਾ ਇਕੱਠ ਤੇ ਮਾਨ ਸਨਮਾਨ ਵੇਖ ਕੇ ਪੁੱਛਦੇ ਸਨ ਕਿ ਇਹ ਕੌਣ ਹਨ। ਉਹਨਾਂ ਨੂੰ ਜਦ ਸੰਤਾਂ ਬਾਰੇ ਖੋਲ੍ਹ ਕੇ ਦੱਸਿਆ ਗਿਆ ਤਾਂ ਉਹਨਾਂ ਦਰਸ਼ਨ ਕੀਤੇ ਤਾਂ ਉਹਨਾਂ ਸਭਨਾਂ ਦੇ ਸਿਰ ਝੁਕਦੇ ਗਏ। ਸਭ ਨੇ ਫਤਿਹ ਬੁਲਾਈ, ਜੈਕਾਰਿਆਂ ਦੀ ਗੂੰਜ 'ਚ ਗੱਡੀ ਚੱਲ ਪਈ। ਸੰਗਤਾਂ ਭਰੇ ਦਿਲਾਂ ਨਾਲ ਵਾਪਸ ਮੁੜੀਆਂ। ਇਹ ਦ੍ਰਿਸ਼ ਜਿਨ੍ਹਾਂ ਸੱਜਣਾਂ ਨੇ ਵੇਖਿਆ, ਉਹ ਕਹਿੰਦੇ ਹਨ ਕਿ ਅਚਰਜ ਨਜ਼ਾਰਾ ਸੀ। ਅਸੀਂ ਇਸ ਤੋਂ ਪਹਿਲਾਂ ਐਸਾ ਦ੍ਰਿਸ਼ ਨਹੀਂ ਸੀ ਡਿੱਠਾ। ਕਲਕੱਤੇ ਤੋਂ ਪੰਜਾਬ। ਪੱਚੀ ਜਨਵਰੀ ਸ਼ਾਮ ਨੂੰ ਗੱਡੀ ਰਾਹੀਂ ਕਲਕੱਤੇ ਤੋਂ ਚੱਲ ਕੇ ਸਤਾਈ ਜਨਵਰੀ ਨੂੰ ਪੰਜੋਖਰਾ ਸਾਹਿਬ ਪੁੱਜੇ ਤੇ ਸ਼ਾਮ ਦਾ ਦੀਵਾਨ ਕੀਤਾ। ਦਸ ਫਰਵਰੀ ਤੱਕ ਇੱਥੇ ਹੀ ਰਹੇ। ਬਾਬਾ ਮਿਹਰ ਸਿੰਘ ਅਤੇ ਮਾਤਾ ਚਤੁਰ ਕੌਰ ਨੇ ਦੋ ਦਿਨ ਬਹੁਤ ਸੇਵਾ ਕੀਤੀ। ਤੀਜੇ ਦਿਨ ਪਿੰਡ ਹੁਸੈਨਾਬਾਦ ਪੁੱਜੇ। ਇੱਥੇ ਸਰਦਾਰ ਸੁਰਜਨ ਸਿੰਘ ਜੀ ਨੇ ਪਾਤਸ਼ਾਹੀ ਨੌਵੀਂ ਦੇ ਹੱਥ ਲਿਖਤ ਪਟਿਆਂ ਤੇ ਦਰਸ਼ਨ ਕਰਵਾਏ ਅਤੇ ਬੜੇ ਪ੍ਰੇਮ ਨਾਲ ਸੇਵਾ ਵੀ ਕੀਤੀ। ਉੱਥੋਂ ਪਿੰਡ ਹਰਪਾਲਪੁਰ ਆਏ। ਇੱਥੇ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ, ਜਿਸ ਦੀ ਪਹਿਲਾਂ ਸੇਵਾ ਸੰਤ ਸੁੰਦਰ ਸਿੰਘ ਜੀ ਰਾਮਿਆਣੇ ਵਾਲਿਆਂ ਨੇ ਕਰਵਾਈ ਸੀ। ਹੁਣ ਭਾਈ ਗੁਰਬਖਸ਼ ਸਿੰਘ ਜੀ ਕਰਵਾ ਰਹੇ ਹਨ, ਜੋ ਸੰਤਾਂ ਦੇ ਪਹਿਲੇ ਵਿਦਿਆਰਥੀ ਅਤੇ ਬਾਬਾ ਮਿਹਰ ਸਿੰਘ ਜੀ ਦੇ ਭਾਣਜੇ ਸਨ। ਸੈਂਕੜੇ ਆਦਿ ਅਤੇ ਦਸਮ ਗ੍ਰੰਥ ਦੇ ਸ਼ੁੱਧ ਪਾਠੀ ਇਤਿਹਾਸ ਦੇ ਕਥਾਵਾਚਕ ਬਣਾਏ। ਇਸ ਨਗਰ ਦੇ ਜੰਮਪਲ ਸਨ, ਗੁਰਮਤਿ ਦੇ ਗੁਣਾਂ ਦੇ ਧਾਰਨੀ ਵੀ ਸਨ। ਇੱਥੇ ਤਿੰਨ ਦਿਨ ਦਸ ਤੋਂ ਬਾਰਾਂ ਫਰਵਰੀ ਦੇ ਜੋੜ ਮੇਲੇ ਤੱਕ ਰਹੇ। ਇੱਥੋਂ ਚੱਲ ਕੇ ਪਿੰਡ ਬੋਪਾਰਾਏ ਮਹਾਂਪੁਰਖਾਂ ਦਾ ਜੋੜ ਮੇਲਾ ਤੇਰਾਂ ਤੋਂ ਪੰਦਰਾਂ ਫਰਵਰੀ ਉੱਨੀ ਸੌ ਇਕਵੰਜਾ ਈਸਵੀ ਤੱਕ ਕੀਤਾ। ਅੱਗੇ ਜੱਸੋਵਾਲ, ਤੁਗਲ ਹਲਵਾਰੇ ਪੁੱਜੇ। ਚੌਵੀ ਫਰਵਰੀ ਨੂੰ ਕਮਾਲਪੁਰੇ ਲੜਕੀਆਂ ਦੇ ਸਕੂਲ ਦਾ ਨੀਂਹ ਪੱਥਰ ਰੱਖਿਆ, ਜੋ ਹੁਣ ਕਾਲਜ ਹੈ। ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਦਸ ਮਾਈ ਭਾਈ ਨੇ ਅੰਮ੍ਰਿਤ ਪਾਨ ਕੀਤਾ। ਦੋ ਹਫ਼ਤੇ ਹਲਵਾਰੇ ਕਥਾ ਕੀਰਤਨ ਚੱਲਿਆ। ਪੱਚੀ ਪ੍ਰੇਮੀਆਂ ਨੇ ਅੰਮ੍ਰਿਤ ਪਾਨ ਕੀਤਾ। ਚਾਲੇ ਪਾ ਕੇ ਲਟਾਂ ਵਾਲੇ ਬੁਰਜ ਦੀਵਾਨ ਕੀਤਾ ਤੇ ਲੰਗਰ ਛਕਿਆ। ਸ਼ਾਮ ਨੂੰ ਪੱਖੋਵਾਲ ਸੰਤ ਬਖਸ਼ੀਸ਼ ਸਿੰਘ ਜੀ ਕੋਲ ਪੁੱਜ ਗਏ। ਚਾਰ ਦੀਵਾਨ ਕੀਤੇ। ਦੋ ਦੀਵਾਨ ਲੰਮੇ ਜੱਟਪੁਰੇ, ਇੱਕ ਦੀਵਾਨ ਨੱਥੋਵਾਲ ਕੀਤਾ, ਜੋ ਬਾਬਾ ਧੰਨਾ ਸਿੰਘ ਜੀ ਦਾ ਪਿੰਡ ਹੈ। ਦੋ ਦੀਵਾਨ ਰਾਜੋਆਣੇ ਕੀਤੇ, ਜਿਹੜਾ ਸੰਤਾਂ ਦਾ ਸਹੁਰਾ ਪਿੰਡ ਹੈ। ਜਥਾ ਅਨੰਦਪੁਰ ਸਾਹਿਬ ਵੱਲ ਭੇਜ ਦਿੱਤਾ। ਆਪ ਪੰਜ ਸਿੰਘਾਂ ਸਮੇਤ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਪੰਜਾਂ ਸਰੋਵਰਾਂ ਦੇ ਇਸ਼ਨਾਨ ਕੀਤੇ। ਗੁਰਦੁਆਰਿਆਂ ਦੀ ਯਾਤਰਾ ਕਰਕੇ ਸ੍ਰੀ ਅਨੰਦਪੁਰ ਸਾਹਿਬ ਪੁੱਜ ਗਏ। ਗੁਰਦੁਆਰਿਆਂ ਦੇ ਦਰਸ਼ਨ ਵੀ ਕੀਤੇ। ਬਾਅਦ ਵਿੱਚ ਇੱਕ ਹਫ਼ਤਾ ਪਿੰਡ ਰਾਮਪੁਰ ਰੇਰੂ ਸਾਹਿਬ ਗੁਰਦੁਆਰਾ ਪਾਤਸ਼ਾਹੀ ਦਸਵੀਂ ਸੰਤ ਭਗਵਾਨ ਸਿੰਘ ਜੀ ਪਾਸ ਕਥਾ ਕੀਰਤਨ ਹੋਏ।
ਤੀਹ ਮਾਰਚ ਤੋਂ ਪੰਦਰਾਂ ਅਪ੍ਰੈਲ ਤੱਕ ਦੋ ਹਫ਼ਤੇ ਪਿੰਡ ਛੋਟੀ ਕੋਢਾਣੀ ਕਥਾ ਕੀਰਤਨ ਹੋਇਆ। ਅੰਮ੍ਰਿਤ ਦਾ ਬਾਟਾ ਤਿਆਰ ਹੋਇਆ, ਤੀਹ ਪ੍ਰੇਮੀ ਗੁਰੂ ਵਾਲੇ ਬਣੇ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਤਨੇਮ ਦਾ ਗੁਟਕਾ, ਪੰਜ ਗ੍ਰੰਥੀ ਤੇ ਮਲਾਰ ਦੀ ਵਾਰ ਬਾਣੀ ਵਾਲੀ ਪੋਥੀ ਹੈ। ਬਵੰਜਾ ਕਲੀਆਂ ਵਾਲਾ ਚੋਲਾ, ਜੋੜੇ ਦਾ ਇੱਕ ਪੈਰ ਤਿੱਲੇ ਨਾਲ ਕੱਢਿਆ ਹੋਇਆ ਹੈ। ਘੋੜੇ ਦੇ ਕਿੱਲੇ ਵਾਲੀ ਨਿੰਮ ਅਤੇ ਦਾਤਣ ਵਾਲੀ ਨਿੰਮ ਆਦਿ ਦੇ ਸਾਰੇ ਜਥੇ ਨੇ ਦਰਸ਼ਨ ਕੀਤੇ। ਚਾਲੇ ਪਾ ਕੇ ਰਾੜਾ ਸਾਹਿਬ ਲੰਗਰ ਛਕਿਆ। ਸੰਤ ਈਸ਼ਰ ਸਿੰਘ ਜੀ ਨੇ ਬਹੁਤ ਸੇਵਾ ਕੀਤੀ। ਅੱਗੇ ਨਗਰ ਗੁਰਮ ਵਿਖੇ ਪੁੱਜੇ। ਅੱਗੇ ਇੱਕ ਹਫ਼ਤਾ ਬੁਟਾਰੀ ਪਿੰਡ ਕਥਾ ਕੀਰਤਨ ਕੀਤਾ। ਉਸੇ ਹੀ ਪਿੰਡ ਵਿੱਚ ਦਾਸ ਲੇਖਕ ਅਠਾਰਾਂ ਕੁ ਸਾਲ ਦੀ ਉਮਰ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਸੰਤ ਰਣ ਸਿੰਘ ਜੀ ਦੀ ਚਿੱਠੀ ਲੈ ਕੇ ਜਥੇ ਵਿੱਚ ਭਰਤੀ ਹੋਇਆ। ਸੰਤਾਂ ਨੇ ਵੈਦ ਜੀ ਪਾਸ ਪੜ੍ਹਨ ਲਾ ਦਿੱਤਾ। ਅੱਗੇ ਪਿੰਡ ਸਿਆੜ, ਜਿੱਥੇ ਪਾਤਸ਼ਾਹੀ ਛੇਵੀਂ ਦਾ ਗੁਰਦੁਆਰਾ, ਜਿੱਥੇ ਸਤਿਗੁਰਾਂ ਦਾ ਘੋੜਾ ਸ਼ਹੀਦ ਹੋਇਆ ਸੀ, ਦਰਸ਼ਨ ਕੀਤੇ। ਇੱਕ ਹਫ਼ਤਾ ਖੱਟੜੇ ਪ੍ਰੋਗਰਾਮ ਕੀਤਾ। ਅੱਗੇ ਪਿੰਡ ਘਨਗਸ ਵਿਖੇ ਇੱਕ ਦੀਵਾਨ ਕਰਕੇ ਦੋਰਾਹਾ ਮੰਡੀ ਪਹੁੰਚੇ, ਜਿੱਥੇ ਸਾਰਾ ਪ੍ਰਬੰਧ ਭਾਈ ਇੰਦਰ ਸਿੰਘ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਅਰਜਨ ਸਿੰਘ ਠੇਕੇਦਾਰ ਅਤੇ ਠੇਕੇਦਾਰ ਚੰਨਣ ਸਿੰਘ ਨੇ ਕੀਤਾ। ਇੱਥੇ ਹੀ ਜਥੇਦਾਰ ਊਧਮ ਸਿੰਘ ਨਾਗੋਕੇ ਮਿਲੇ। ਗੁਰਮਤਿ ਵਿੱਦਿਆ ਆਸ਼ਰਮ ਖੋਲ੍ਹਣ ਬਾਰੇ ਵਿਚਾਰ ਹੋਈ। ਤੇਰਾਂ ਮਈ ਨੂੰ ਅੰਬਾਲਾ ਸ਼ਹਿਰ ਗੁਰਦੁਆਰਾ ਮੰਜੀ ਸਾਹਿਬ ਦਾ ਨੀਂਹ ਪੱਥਰ ਰੱਖਿਆ। ਪੰਜ ਪਿਆਰੇ ਇਹ ਸਨ: ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ Bhindranwale, ਰਾਗੀ ਸਮੁੰਦ ਸਿੰਘ ਜੀ, ਸੰਤ ਜਗਤ ਸਿੰਘ ਜੀ, ਸੰਤ ਚਰਨ ਸਿੰਘ ਜੀ, ਸੰਤ ਧਰਮ ਸਿੰਘ ਜੀ। ਪਿੰਡ ਭੋਰਲੇ ਦੀਵਾਨ ਕਰਕੇ ਅੱਗੇ ਬੋਪਾ ਰਾਏ। ਫਿਰ ਸੋਲਾਂ ਮਈ ਤੋਂ ਚੌਦਾਂ ਜੂਨ ਤੱਕ ਤੁਗਲ ਕਥਾ ਕੀਰਤਨ ਦੇ ਪ੍ਰਵਾਹ ਚੱਲੇ। ਚੱਲ ਰਹੀ ਸੰਥਾ ਕਥਾ ਦਾ ਮੱਧ ਲਾਇਆ। ਰਾਗੀ ਸ਼ੇਰ ਸਿੰਘ, ਭਾਈ ਭਗਵਾਨ ਸਿੰਘ, ਭਾਈ ਬਲਵੰਤ ਸਿੰਘ ਦੇ ਜਥਿਆਂ ਨੇ ਕੀਰਤਨ ਕੀਤਾ। ਸੰਤ ਅਜੈਬ ਸਿੰਘ ਜੀ ਨੇ ਵਿਖਿਆਨ ਵੀ ਕੀਤਾ। ਪਿੰਡ ਦੀਆਂ ਸੰਗਤਾਂ ਦਾ ਭਾਰੀ ਇਕੱਠ ਸੀ। ਜਲੇਬੀਆਂ ਦਾ ਭੰਡਾਰਾ ਕੀਤਾ ਗਿਆ। ਨਗਰਾਂ ਨਗਰਾਂ ਵਿੱਚ ਸਿੱਖੀ ਪ੍ਰਚਾਰ ਕਰਦੇ ਸੱਤ ਜੁਲਾਈ ਨੂੰ ਪਟਿਆਲੇ ਪੁੱਜੇ। ਮਾਤਾ ਰਛਪਾਲ ਕੌਰ ਸਰਦਾਰ ਤਰਲੋਕ ਸਿੰਘ ਦੀ ਕੋਠੀ ਰਿਹਾਇਸ਼ ਰੱਖੀ। ਦੋ ਦਿਨ ਕਥਾ ਗੁਰਦੁਆਰਾ ਦੂਖ ਨਿਵਾਰਨ ਪਾਤਸ਼ਾਹੀ ਨੌਵੀਂ ਵਿਖੇ ਹੋਈ। ਵਾਪਸ ਅੰਮ੍ਰਿਤਸਰ ਦਰਸ਼ਨ ਕਰਕੇ ਪਿੰਡ ਮੱਧੋਕੇ ਸਾਲਾਨਾ ਜੋੜ ਮੇਲਾ ਮਨਾਇਆ, ਅੰਮ੍ਰਿਤ ਸੰਚਾਰ ਵੀ ਕੀਤਾ। ਇੱਕ ਸੌ ਇਕੱਤੀ ਮਾਈ ਭਾਈ ਗੁਰੂ ਵਾਲੇ ਬਣੇ। ਅੱਗੇ ਦੁਆਬੇ ਦੇ ਨਗਰਾਂ ਗਣੇਸ਼ਪੁਰੇ, ਪਾਲਦੀ, ਗੋਂਦਪੁਰ, ਪਿੰਡ ਭੀਮ, ਜਲੰਧਰ, ਜੱਬੋਵਾਲ ਦੀਵਾਨ ਕਰਕੇ ਅੰਮ੍ਰਿਤਸਰ ਸਾਹਿਬ ਜੀ ਪੁੱਜੇ। ਅੰਮ੍ਰਿਤਸਰ ਪੰਜ ਸਰੋਵਰਾਂ ਦੇ ਇਸ਼ਨਾਨ, ਸ੍ਰੀ ਗੋਇੰਦਵਾਲ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਦਰਸ਼ਨ ਇਸ਼ਨਾਨ ਕੀਤੇ। ਵਾਪਸ ਭਿੰਡਰੀ ਦਸ ਤੋਂ ਬਾਰਾਂ ਸਤੰਬਰ ਤੱਕ ਸਾਲਾਨਾ ਜੋੜ ਮੇਲਾ ਮਨਾਇਆ। ਰਾਗੀ ਭਾਈ ਜਵਾਲਾ ਸਿੰਘ, ਰਾਗੀ ਪੂਰਨ ਸਿੰਘ ਸ੍ਰੀ ਤਰਨਤਾਰਨ ਵਾਲਿਆਂ ਕੀਰਤਨ ਵੀ ਕੀਤਾ। ਸਿੱਖੀ ਪ੍ਰਚਾਰ ਲਈ ਜਥਾ ਪਿੰਡ ਦੁਸਾਂਝ ਮੋਗੇ ਲਾਗੇ, ਪਿੰਡ ਮਲਕ ਰੌਲੀ ਵਿੱਚ ਵੀ ਹੁੰਦਾ ਹੋਇਆ ਪਿੰਡ ਸੋਢੀਵਾਲ ਪਹੁੰਚਿਆ।
ਇੱਕ ਹਫ਼ਤਾ ਕਥਾ ਕੀਰਤਨ ਹੋਇਆ। ਸੇਵਾ ਸੰਤ ਮੋਹਨ ਸਿੰਘ ਜੀ ਨੇ ਸੁਚੱਜੇ ਢੰਗ ਨਾਲ ਕੀਤੀ, ਜੋ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪਹਿਲੇ ਵਿਦਿਆਰਥੀ ਸਨ। ਭਿੰਡਰੀ ਪਹਿਲੀ ਵਾਰ ਇੱਕ ਸੌ ਇੱਕ ਅਖੰਡ ਪਾਠਾਂ ਸਮੇਂ ਦੇ ਅਖੰਡ ਪਾਠੀ ਵੀ ਸਨ। ਫਿਰ ਜਥਾ ਭਿੰਡਰੀ ਗਿੱਦੜਵਿੰਡੀ, ਜਨੇਤਪੁਰ, ਸਿੱਧਵਾਂ ਬੇਟ, ਅੱਬੂਵਾਲ ਵਿੱਚ ਦੀ ਹੁੰਦਾ ਹੋਇਆ ਸਿੱਧਵਾਂ ਬੇਟ ਪਹੁੰਚਿਆ, ਜਿੱਥੇ ਅਕਾਲੀ ਕਾਨਫਰੰਸ ਹੋਈ। ਸਰਦਾਰ ਹੁਕਮ ਸਿੰਘ ਜੀ ਸਪੀਕਰ ਨੇ ਸ਼੍ਰੋਮਣੀ ਅਕਾਲੀ ਦਲ ਦਾ ਸੁਨਹਿਰੀ ਇਤਿਹਾਸ ਸੁਣਾਇਆ। ਫਿਰ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ ਆਦਿ ਲਾਗੇ ਲਾਗੇ ਦੇ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਦੇ ਹੋਏ ਦਸ ਤੋਂ ਵੀਹ ਨਵੰਬਰ ਤੱਕ ਪਿੰਡ ਭੂਰੇ ਜਾ ਉਤਾਰਾ ਕੀਤਾ, ਜਿੱਥੇ ਪ੍ਰਬੰਧ ਭਾਈ ਸ਼ਿੰਗਾਰਾ ਸਿੰਘ ਤੇ ਭਾਈ ਹਰਨਾਮ ਸਿੰਘ ਨੇ ਕੀਤਾ। ਪਹਿਲੀ ਪਾਤਸ਼ਾਹੀ ਦਾ ਅਵਤਾਰ ਗੁਰਪੁਰਬ ਇੱਥੇ ਹੀ ਕੀਤਾ ਗਿਆ। ਨਗਰ ਕੀਰਤਨ ਵੀ ਹੋਇਆ। ਦਸ ਤੋਂ ਵੀਹ ਨਵੰਬਰ ਤੱਕ ਇੱਥੇ ਰਹੇ। ਫਿਰ ਵਾਪਸ ਕਮਾਲਪੁਰੇ, ਅਖਾੜੇ, ਲੰਡੇ ਕੇ ਪੁੱਜੇ, ਜੋ ਭਾਈ ਨਾਜਰ ਸਿੰਘ ਲਾਂਗਰੀ ਦਾ ਪਿੰਡ ਹੈ। ਨਾਜਰ ਸਿੰਘ ਦੇ ਘਰ ਲੰਗਰ ਛਕਿਆ। ਲੰਡੇ ਕੇ ਤੋਂ ਦੁਪਹਿਰ ਦਾ ਪ੍ਰਸ਼ਾਦਾ ਰੋਡਿਆਂ ਦੇ ਪਿੰਡ ਦੀ ਨਵੀਂ ਬਸਤੀ ਗੁਰੂਪੁਰਾ ਬਾਬਾ ਜੋਗਿੰਦਰ ਸਿੰਘ ਜੀ ਦੇ ਘਰ ਛਕਿਆ, ਜੋ ਸੰਤ ਗਿਆਨੀ ਜਰਨੈਲ ਸਿੰਘ ਜੀ ਦਾ ਘਰ ਹੈ। ਪਿੰਡਾਂ ਪਿੰਡਾਂ ਵਿੱਚ ਇੱਕ ਇੱਕ ਦੋ ਦੋ ਦੀਵਾਨ ਕਰਕੇ ਦੋ ਜਨਵਰੀ ਉੱਨੀ ਸੌ ਬਵੰਜਾ ਈਸਵੀ ਨੂੰ ਹਲਵਾਰੇ ਦੋ ਦੀਵਾਨ ਕੀਤੇ। ਛੋਟੇ ਬੁਰਜ ਪਿੰਡ ਕਥਾ ਕਰਕੇ ਫਿਰ ਪੱਖੋਵਾਲ ਆ ਗਏ, ਜਿੱਥੇ ਪ੍ਰਬੰਧ ਸੰਤ ਬਖਸ਼ੀਸ਼ ਸਿੰਘ ਜੀ ਨੇ ਕੀਤਾ। ਇੱਥੇ ਦੋ ਹਫ਼ਤੇ ਕਥਾ ਕੀਰਤਨ ਹੋਇਆ। ਇੱਕ ਪ੍ਰੋਗਰਾਮ ਜੰਡ ਪਿੰਡ ਵੀ ਕੀਤਾ। ਇਕਵੰਜਵਾਂ ਸਾਲ ਸੰਨ ਉੱਨੀ ਸੌ ਬਵੰਜਾ ਈਸਵੀ ਛਪਾਰ ਤੋਂ ਗੱਡੀ ਤੇ ਚੜ੍ਹ ਕੇ ਪਿੰਡ ਤੇਲੀਆਂ ਦੀ ਫਰਵਾਹੀ ਜਥਾ ਪਹੁੰਚਾ। ਪ੍ਰਬੰਧ ਭਾਈ ਚੰਨਣ ਸਿੰਘ ਜੀ ਨੇ ਕੀਤਾ, ਜੋ ਸੰਤਾਂ ਦਾ ਪੁਰਾਣਾ ਵਿਦਿਆਰਥੀ ਤੇ ਗੜਵਈ ਸੀ। ਇਸ ਦੀ ਸ਼ਾਦੀ ਸੰਤਾਂ ਨੇ ਹੀ ਕਰਵਾਈ ਸੀ। ਇਹ ਸੰਤਾਂ ਦਾ ਸਾਢੂ ਲੱਗਦਾ ਸੀ। ਇੱਥੇ ਚਾਰ ਦੀਵਾਨ ਕੀਤੇ। ਫਿਰ ਪਿੰਡ ਕੱਟੂ ਸੰਤ ਚੰਦਾ ਸਿੰਘ ਜੀ ਦੇ ਅਸਥਾਨ ਤੇ ਉਤਾਰਾ ਕੀਤਾ। ਨੌਵੀਂ ਪਾਤਸ਼ਾਹੀ ਦੇ ਗੁਰਦੁਆਰੇ ਦੇ ਦਰਸ਼ਨ ਵੀ ਕੀਤੇ। ਇੱਕ ਦੀਵਾਨ ਕਰਕੇ ਮਸਤੂਆਣੇ ਜਥਾ ਪੁੱਜ ਗਿਆ। ਫਿਰ ਕਾਂਝਲੇ ਭਾਈ ਕਰਤਾਰ ਸਿੰਘ ਨਗਰ ਪੁੱਜੇ, ਜਿੱਥੇ ਸੰਤ ਬਿਸ਼ਨ ਸਿੰਘ ਕਾਂਝਲੇ ਵਾਲਿਆਂ ਦੀ ਯਾਦ ਵਿੱਚ ਜੋੜ ਮੇਲਾ ਸੀ। ਜੋੜ ਮੇਲੇ ਤੋਂ ਬਾਅਦ ਪਿੰਡ ਮੂਲੋਵਾਲ ਨੌਵੀਂ ਪਾਤਸ਼ਾਹੀ ਦੇ ਅਸਥਾਨ ਦੇ ਦਰਸ਼ਨ ਕੀਤੇ। ਦੋ ਦਿਨ ਕਥਾ ਕੀਰਤਨ ਦਾ ਆਨੰਦ ਮਾਣਿਆ। ਅਖੰਡ ਪਾਠ ਦੀ ਸਮਾਪਤੀ ਤੇ ਕਥਾ ਸੰਤਾਂ ਨੇ ਕੀਤੀ। ਨਵੇਂ ਗੁਰਦੁਆਰੇ ਦਾ ਨੀਂਹ ਪੱਥਰ ਪੰਜ ਪਿਆਰਿਆਂ ਨੇ ਰੱਖਿਆ। ਪੰਜ ਪਿਆਰੇ ਇਹ ਸਨ: ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਸੰਤ ਕੇਹਰ ਸਿੰਘ ਜੀ, ਸੰਤ ਕਿਸ਼ਨ ਸਿੰਘ ਜੀ ਮਹੰਤ ਕਾਂਝਲੇ ਵਾਲੇ, ਜਥੇਦਾਰ ਬਲਵੰਤ ਸਿੰਘ ਜੀ ਪਿੰਡ ਤੁਗਲ।
ਇੱਥੇ ਇੱਕ ਹਫ਼ਤਾ ਪ੍ਰੋਗਰਾਮ ਹੋਇਆ। ਸਾਰਾ ਪ੍ਰਬੰਧ ਭਾਈ ਅਰਜਨ ਸਿੰਘ ਨੇ ਕੀਤਾ। ਚੌਦਾਂ ਤੋਂ ਪੰਦਰਾਂ ਫਰਵਰੀ ਬੋਪਾ ਰਾਏ ਸੰਤਾਂ ਦਾ ਸਾਲਾਨਾ ਜੋੜ ਮੇਲਾ ਮਨਾਇਆ। ਸੋਲਾਂ ਫਰਵਰੀ ਜੱਸੋਵਾਲ ਕੀਰਤਨ ਕੀਤਾ। ਕਥਾ ਵਿੱਚ ਮਨੁੱਖਾ ਸਰੀਰ ਨੂੰ ਸ੍ਰੀ ਹਰਿਮੰਦਰ ਸਾਹਿਬ ਦੇ ਰੂਪਕ 'ਚ ਵਰਣਨ ਕੀਤਾ। ਪੰਡਿਤ ਲਾਲ ਸਿੰਘ ਜੀ ਨੇ ਵੀ ਹਾਜ਼ਰੀ ਭਰੀ। ਸਤਾਈ ਫਰਵਰੀ ਤੋਂ ਬਾਈ ਮਾਰਚ ਤੱਕ ਪਿੰਡ ਰੋਡੇ ਜਥੇ ਦਾ ਪ੍ਰੋਗਰਾਮ ਰਿਹਾ। ਸਾਰਾ ਪ੍ਰਬੰਧ ਗੁਰਦੁਆਰਾ ਸਾਹਿਬ ਵਿਖੇ ਪਿੰਡ ਦੀ ਸੰਗਤ ਨਾਲ ਮਿਲ ਕੇ ਸੰਤ ਕਿਰਪਾਲ ਸਿੰਘ ਜੀ ਨੇ ਕੀਤਾ। ਕਥਾ ਕੀਰਤਨ ਦਾ ਪ੍ਰਵਾਹ ਚੱਲਿਆ। ਸੰਗਤ ਵੱਲੋਂ ਭਾਉ ਭਿੰਨੀ ਵਿਦਾਇਗੀ ਲੈ ਕੇ ਪੰਦਰਾਂ ਸਿੰਘਾਂ ਸਮੇਤ ਸੰਤ ਜੀ ਸਰਦਾਰ ਤਰਲੋਕ ਸਿੰਘ ਜੀ, ਮਾਤਾ ਰਛਪਾਲ ਕੌਰ ਦੇ ਵੱਡੇ ਸੁਪੁੱਤਰ ਸਰਦਾਰ ਮਿਹਰ ਸਿੰਘ ਸਾਬਕਾ ਡਿਪਟੀ ਚੀਫ ਏਅਰ ਮਾਰਸ਼ਲ ਦੇ ਅਚਾਨਕ ਚਲਾਣੇ ਦੇ ਸੰਬੰਧ ਵਿੱਚ ਪਟਿਆਲੇ ਪੁੱਜੇ। ਦੋਨੋਂ ਸਮੇਂ ਕੋਠੀ ਵਿੱਚ ਕਥਾ ਕੀਰਤਨ ਹੁੰਦਾ ਰਿਹਾ। ਸਤਾਈ ਮਾਰਚ ਨੂੰ ਅਖੰਡ ਪਾਠ ਦੇ ਭੋਗ ਤੇ ਵੈਰਾਗਮਈ ਰਸ ਵਿੱਚ ਕਥਾ ਕੀਤੀ। ਨਾਮਧਾਰੀ ਮੁਖੀ ਬਾਬਾ ਪ੍ਰਤਾਪ ਸਿੰਘ ਦੇ ਪਤਵੰਤੇ ਪੁੱਜੇ ਹੋਏ ਸਨ। ਸੰਗਤ ਦਾ ਬਹੁਤ ਭਾਰੀ ਇਕੱਠ ਸੀ। ਅਠਾਈ ਨੂੰ ਪਟਿਆਲੇ ਤੋਂ ਪਿੰਡ ਲੋਹਗੜ੍ਹ ਨੇੜੇ ਭਿੰਡਰਾਂ ਪੁੱਜੇ। ਇਕੱਤੀ ਤੱਕ ਇਸੇ ਨਗਰ ਹੀ ਰਹੇ। ਇੱਕ ਅਪ੍ਰੈਲ ਨੂੰ ਇਕੱਤੀ ਸਿੰਘਾਂ ਸਮੇਤ ਪਿੰਡ ਫਿੱਡੇ ਪੁੱਜੇ। ਬਾਕੀ ਜਥਾ ਸਿੱਧਾ ਸ੍ਰੀ ਦਮਦਮਾ ਸਾਹਿਬ ਪੁੱਜ ਗਿਆ। ਫਿੱਡਿਆਂ ਤੋਂ ਸੰਤ ਜੀ ਨੇ ਨਾਂਗੇ ਦੀ ਸਰਾਏ ਦੇ ਦਰਸ਼ਨ ਕਰਕੇ ਮੁਕਤਸਰ ਟਿੱਬੀ ਸਾਹਿਬ ਆ ਉਤਾਰਾ ਕੀਤਾ। ਪੰਜ ਨੂੰ ਜੈਤੋ ਗੰਗਸਰ, ਸੱਤ ਨੂੰ ਦਮਦਮਾ ਸਾਹਿਬ ਗੁਰੂ ਕਾਂਸ਼ੀ ਆਏ। ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਬੁੰਗਾ ਸੰਤ ਮਸਤੂਆਣੇ ਵਿਖੇ ਅਖੰਡ ਪਾਠਾਂ ਦੇ ਭੋਗ ਪਾਏ, ਕਥਾ ਕੀਤੀ, ਬਾਅਦ ਵਿੱਚ ਯਾਤਰਾ ਕੀਤੀ। ਸੰਤ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਨੂੰ ਮਿਲੇ। ਚੌਦਾਂ ਨੂੰ ਬਠਿੰਡੇ ਤੇ ਪੰਦਰਾਂ ਨੂੰ ਪਟਿਆਲੇ ਸਰਦਾਰ ਤਰਲੋਕ ਸਿੰਘ ਮਾਤਾ ਰਛਪਾਲ ਕੌਰ ਦੀ ਕੋਠੀ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕੀਤਾ, ਜਿਸ ਦਾ ਸਤਾਰਾਂ ਨੂੰ ਭੋਗ ਪਾਇਆ। ਉਪਰੰਤ ਕਥਾ ਵੀ ਕੀਤੀ। ਰਾੜੇ ਵਾਲੀ ਰਾਣੀ ਤੇਜ ਕੌਰ ਨੇ ਸੱਤ ਸੌ ਰੁਪਏ ਦੀ ਸੁਨਹਿਰੀ ਮੁੱਠੇ ਵਾਲੀ ਸ੍ਰੀ ਸਾਹਿਬ ਸੰਤਾਂ ਦੀ ਭੇਟਾ ਕੀਤੀ, ਜੋ ਸੰਤਾਂ ਨੇ ਕੀਮਤੀ ਜਾਣ ਕੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਅਰਦਾਸ ਕਰਵਾ ਦਿੱਤੀ। ਪਟਿਆਲੇ ਤੋਂ ਚੱਲ ਕੇ ਅੰਬਾਲੇ ਮਾਈ ਤੰਬੂਆਂ ਵਾਲੀ ਦੇ ਘਰ ਆਰਾਮ ਕੀਤਾ। ਅਠਾਰਾਂ ਨੂੰ ਪੰਜੋਖਰਾ ਸਾਹਿਬ ਪੁੱਜੇ। ਉੱਨੀ ਅਪ੍ਰੈਲ ਨੂੰ ਰਾੜੇ ਵਾਲੀ ਰਾਣੀ ਤੇਜ ਕੌਰ ਨੇ ਇਕੱਤੀ ਸੌ ਰੁਪਏ ਭੇਟ ਕੀਤੇ, ਜਿਸ ਦਾ ਸੀਮੈਂਟ ਤੇ ਇੱਟਾਂ ਲਿਆਂਦੀਆਂ। ਵੀਹ ਨੂੰ ਪੰਜ ਪਿਆਰਿਆਂ ਨੇ ਅਰਦਾਸ ਕਰਕੇ ਸਰੋਵਰ ਦੀ ਨੀਂਹ ਰੱਖੀ। ਪੰਜ ਪਿਆਰੇ ਇਹ ਸਨ: ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ Bhindranwale, ਸੰਤ ਹਰੀ ਸਿੰਘ ਜੀ ਰੋਡਿਆਂ ਵਾਲੇ, ਗ੍ਰੰਥੀ ਆਤਮਾ ਸਿੰਘ ਜੀ, ਬਾਬਾ ਅਮਰ ਸਿੰਘ ਜੀ ਕੋਠਾਰੀ ਤੇ ਰਾਗੀ ਗੁਰਬਚਨ ਸਿੰਘ ਜੀ।
ਜਥੇ ਨੇ ਤੇਰਾਂ ਤੇਰਾਂ ਸਿੰਘਾਂ ਦੇ ਗਰੁੱਪ ਬਣਾ ਕੇ ਸੇਵਾ ਆਰੰਭ ਕੀਤੀ। ਵੀਹ ਅਪ੍ਰੈਲ ਤੋਂ ਬਾਰਾਂ ਮਈ ਤੱਕ ਜਥੇ ਦੇ ਸਿੰਘ ਸਰੋਵਰ ਦੀ ਸੇਵਾ ਕਰਦੇ ਰਹੇ। ਛੱਬੀ ਨੂੰ ਸਰਦਾਰ ਸੁੰਦਰ ਸਿੰਘ ਲਾਇਲਪੁਰੀਏ ਨੇ ਸਿੰਘਾਂ ਲਈ ਬਸਤਰ ਭੇਟ ਕੀਤੇ। ਗਿਆਰਾਂ ਮਈ ਨੂੰ ਪੰਜ ਪਿਆਰਿਆਂ ਸਮੇਤ ਅੰਬਾਲਾ ਸ਼ਹਿਰ ਦੇ ਗੁਰਦੁਆਰਾ ਮੰਜੀ ਸਾਹਿਬ ਦੇ ਹਰਮੰਦਰ ਦੀ ਨੀਂਹ ਰੱਖੀ। ਸ਼ਾਮ ਨੂੰ ਅੰਮ੍ਰਿਤਸਰ ਪੁੱਜੇ। ਚੌਦਾਂ ਮਈ ਪੰਜੋਖਰੇ ਤੋਂ ਸਾਰਾ ਜਥਾ ਸਰੋਵਰ ਦੀ ਸੇਵਾ ਸੰਪੂਰਨ ਕਰਕੇ ਲੁਧਿਆਣੇ ਪੁੱਜਾ। ਸੰਤ ਜੀ ਸਿੰਘਾਂ ਸਮੇਤ ਅੰਮ੍ਰਿਤਸਰ ਸਾਹਿਬ ਤੋਂ ਲੁਧਿਆਣੇ ਆ ਗਏ। ਪੰਦਰਾਂ ਮਈ ਨੂੰ ਭਾਈ ਮੋਤਾ ਸਿੰਘ, ਜੋਤਾ ਸਿੰਘ, ਚੰਨਣ ਸਿੰਘ ਅਕਾਲੀ ਹੋਟਲ ਵਾਲਿਆਂ ਦੀ ਕੋਠੀ ਸ੍ਰੀ ਅਖੰਡ ਪਾਠ ਸਾਹਿਬ ਜੀ ਕੀਤਾ। ਅਖਾੜੇ ਬਾਰ੍ਹਵੀਂ ਸੰਥਾ ਕਥਾ ਦਾ ਭੋਗ। ਸਤਾਰਾਂ ਨੂੰ ਭੋਗ ਪਾ ਕੇ ਸ਼ਾਮ ਨੂੰ ਪਿੰਡ ਅਖਾੜੇ ਆ ਗਏ। ਅਠਾਰਾਂ ਨੂੰ ਸੰਤਾਂ ਦੇ ਗ੍ਰਹਿ ਵਿਖੇ ਦੋਹਾਂ ਪੋਤਰਿਆਂ ਦੀ ਖੁਸ਼ੀ ਵਿੱਚ ਦੋ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕੀਤੇ। ਸ਼ਾਮ ਨੂੰ ਗੁਰਦੁਆਰੇ ਦੀਵਾਨ ਸਜਿਆ। ਵੀਹ ਮਈ ਨੂੰ ਅਖੰਡ ਪਾਠਾਂ ਦੇ ਭੋਗ ਉਪਰੰਤ ਦੋਹਾਂ ਪੋਤਰਿਆਂ ਦੇ ਨਾਮ ਗੁਰਨਾਮ ਸਿੰਘ ਤੇ ਤਿਰਲੋਚਨ ਸਿੰਘ ਰੱਖੇ। ਸੰਗਤਾਂ ਨੂੰ ਜਲੇਬੀਆਂ ਦਾ ਭੰਡਾਰਾ ਛਕਾਇਆ। ਇਸੇ ਦਿਨ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੰਥਾ ਕਥਾ ਦੇ ਭੋਗ ਦੇ ਉਤਸ਼ਾਹ ਨੂੰ ਮੁੱਖ ਰੱਖਦਿਆਂ ਦੋ ਅਖੰਡ ਪਾਠ ਆਰੰਭ ਕੀਤੇ, ਜਿਨ੍ਹਾਂ ਦੇ ਭੋਗ ਬਾਈ ਮਈ ਨੂੰ ਪਾਏ ਗਏ। ਉਪਰੰਤ ਮਹੱਲਾ ਨੌਵਾਂ ਜੀ ਦੇ ਸ਼ਲੋਕਾਂ ਦੀ ਸੰਥਾ ਕਥਾ ਸੰਤਾਂ ਨੇ ਕੀਤੀ। ਗਿਆਨੀ ਸ਼ੇਰ ਸਿੰਘ ਜੀ ਕੋਕਰੀ ਵਾਲੇ ਤੇ ਭੁਜੰਗੀ ਭਗਵਾਨ ਸਿੰਘ ਜੀ ਦੇ ਜਥੇ ਨੇ ਕੀਰਤਨ ਕੀਤਾ। ਰਾਗੀ ਬਲਵੰਤ ਸਿੰਘ ਰਾਏਪੁਰ ਵਾਲਿਆਂ ਦੀ ਵੀ ਕੀਰਤਨ ਸੁਣਾਇਆ। ਇਸ ਮੌਕੇ ਤੇ ਸਾਰੇ ਪੰਜਾਬ ਤੋਂ ਸੰਤ ਮਹਾਤਮਾ, ਗੁਣੀ ਗਿਆਨੀ, ਰਾਗੀ, ਕਵੀ ਤੇ ਪ੍ਰਤਿਸ਼ਠ ਵਿਅਕਤੀ ਪੁੱਜੇ ਹੋਏ ਸਨ। ਮੱਧ ਵਾਲੇ ਦਿਨ ਮਹੰਤ ਮਾਧੋ ਸਿੰਘ ਅਤੇ ਮੋਨੀ ਜੋਗਿੰਦਰ ਸਿੰਘ ਨੇ ਜਲੇਬੀਆਂ ਦਾ ਲੰਗਰ ਕੀਤਾ। ਭੋਗ ਵਾਲੇ ਦਿਨ ਮਹੰਤ ਪਿੰਡ ਬੁਰਜ ਲਟਾਂ ਜਥੇ ਸਮੇਤ ਆ ਗਏ। ਸਤਾਈ ਨੂੰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਪੁਰਬ ਇੱਥੇ ਹੀ ਮਨਾਇਆ ਗਿਆ। ਸਤਿਗੁਰਾਂ ਦੇ ਜੀਵਨ ਤੇ ਸ਼ਹੀਦੀ ਸੰਬੰਧੀ ਸ਼ਰਧਾ ਭਰੇ ਬਚਨ ਵੀ ਸੁਣਾਏ। ਕੋਟਾ ਬੂੰਦੀ। ਅਠਾਈ ਨੂੰ ਸੁਬਹ ਦੇ ਦੀਵਾਨ ਉਪਰੰਤ ਸਰਦਾਰ ਪਿਆਰ ਸਿੰਘ ਲਾਇਲਪੁਰ ਵਾਲਿਆਂ ਦੇ ਪਰਲੋਕ ਗਮਨ ਕਰ ਜਾਣ ਸੰਬੰਧੀ ਪੱਤਰਿਕਾ ਆਉਣ ਤੇ ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਚਾਰ ਸਿੰਘਾਂ ਸਹਿਤ ਕੋਟਾ ਬੂੰਦੀ ਲਈ ਰਵਾਨਾ ਹੋ ਗਏ। ਸ਼ਾਮ ਦੀ ਗੱਡੀ ਚੜ੍ਹ ਕੇ ਨੌ ਵਜੇ ਦਿੱਲੀ ਜਾ ਉਤਰੇ। ਉੱਥੇ ਸੀਸਗੰਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਰਾਤ ਨੂੰ ਕੋਟਾ ਬੂੰਦੀ ਜਾਣ ਵਾਲੀ ਗੱਡੀ ਤੇ ਸਵਾਰ ਹੋ ਗਏ। ਉਨੱਤੀ ਮਈ ਨੂੰ ਸਵੇਰ ਗਿਆਰਾਂ ਵਜੇ ਸਰਦਾਰ ਹਰਨਾਮ ਸਿੰਘ ਦੀ ਕੋਠੀ ਜਾ ਪੁੱਜੇ। ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕੀਤਾ, ਕੀਰਤਨ ਵੀ ਹੋਇਆ। ਸੰਤਾਂ ਮੁੱਖ ਵਾਕ ਦੀ ਕਥਾ ਕੀਤੀ। ਸੰਗਤ ਬਹੁਤ ਪ੍ਰੇਮ ਸਹਿਤ ਜੁੜੀ। ਸ਼ਾਮ ਦਾ ਦੀਵਾਨ ਗੁਰਦੁਆਰੇ ਹੋਇਆ। ਇਕੱਤੀ ਨੂੰ ਅਖੰਡ ਪਾਠ ਦਾ ਭੋਗ ਪਿਆ। ਮੁੱਖ ਵਾਕ ਦੀ ਕਥਾ ਵੀ ਕੀਤੀ।
ਪਿਆਰ ਸਿੰਘ ਦੇ ਜੀਵਨ ਤੇ ਚਾਨਣਾ ਪਾਇਆ। ਇੱਕ ਜੂਨ ਨੂੰ ਕਥਾ ਉਪਰੰਤ ਗੱਡੀ ਚੜ੍ਹ ਕੇ ਅਗਲੇ ਦਿਨ ਬਾਰਾਂ ਵਜੇ ਪਿੰਡ ਬੁਰਜ ਲਿਟਾਂ ਜਥੇ ਪਾਸ ਪੁੱਜੇ। ਸਿੰਘਾਂ ਦੀ ਬੇਨਤੀ ਮੰਨ ਕੇ ਪੰਜ ਬਾਣੀਆਂ ਦੇ ਅਰਥ ਸੁਣਾਉਣ ਹਿੱਤ ਸ੍ਰੀ ਜਪੁਜੀ ਸਾਹਿਬ ਜੀ ਦੀ ਕਥਾ ਆਰੰਭ ਕੀਤੀ। ਸੱਤ ਜੂਨ ਦੀ ਸ਼ਾਮ ਨੂੰ ਤਲਵੰਡੇ ਰਾਏ ਕੀ ਪੁੱਜੇ। ਵੀਹ ਜੂਨ ਤੱਕ ਉੱਥੇ ਰਹੇ। ਇੱਕ ਦਿਨ ਦਾ ਦੀਵਾਨ ਵਿੱਚੋਂ ਬੁਰਜ ਹਰੀ ਸਿੰਘ ਵਾਲੇ ਕੀਤਾ। ਮੱਧੋਕੇ ਇੱਕੀ ਜੂਨ ਨੂੰ ਢੁੱਡੀ ਕੇ ਦੀਵਾਨ ਕਰਕੇ ਸ਼ਾਮ ਨੂੰ ਮੱਧੋਕੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਪਹੁੰਚੇ। ਪੰਦਰਾਂ ਜੁਲਾਈ ਦੀ ਸਵੇਰ ਤੱਕ ਦੋਨੋਂ ਵਕਤ ਦੀਵਾਨ ਗੁਰਦੁਆਰੇ ਸਾਹਿਬ ਸਜਦੇ ਰਹੇ। ਤੀਹ ਜੂਨ ਤੋਂ ਦੋ ਜੁਲਾਈ ਤੱਕ ਸਾਲਾਨਾ ਦੀਵਾਨ ਵੀ ਮਨਾਇਆ। ਪੰਦਰਾਂ ਜੁਲਾਈ ਦੀ ਸ਼ਾਮ ਦੀਵਾਨ ਢੁੱਡੀ ਕੇ ਕੀਤਾ। ਅਗਲੇ ਦਿਨ ਬਾਰਹ ਮਾਹ ਦੀ ਕਥਾ ਬੰਤਾ ਸਿੰਘ ਦੇ ਘਰ ਅਤੇ ਸ਼ਾਮ ਦਾ ਦੀਵਾਨ ਤੇ ਅਗਲੇ ਦਿਨ ਅਖੰਡ ਪਾਠ ਦੇ ਭੋਗ ਉਪਰੰਤ ਸ਼ਬਦ ਦੀ ਕਥਾ ਵੈਦ ਮੁਕੰਦ ਸਿੰਘ ਜੀ ਦੇ ਘਰ ਹੋਈ। ਦੌਧਰ ਬਾਈ ਨੂੰ ਦੌਧਰ ਪਹੁੰਚ ਗਏ। ਉਨੱਤੀ ਜੁਲਾਈ ਨੂੰ ਸੰਤ ਮੰਗਲ ਸਿੰਘ ਜੀ ਦੌਧਰ ਵਾਲਿਆਂ ਦੀ ਬਰਸੀ ਤੇ ਭੋਗ ਪਾਇਆ ਗਿਆ। ਰਾਗੀ ਸਿੰਘਾਂ ਦੇ ਕਾਫੀ ਜਥਿਆਂ ਨੇ ਕੀਰਤਨ ਕੀਤਾ। ਸੰਤਾਂ ਨੇ ਰਸਮਈ ਤੇ ਆਨੰਦਮਈ ਮਹਾਵਾਕ ਦੀ ਕਥਾ ਸ਼ਰਵਣ ਕਰਵਾਈ, ਜਿਸ ਨੂੰ ਸੁਣ ਕੇ ਸੰਗਤਾਂ ਗਦਗਦ ਹੋ ਗਈਆਂ। ਸਤਾਰਾਂ ਅਗਸਤ ਨੂੰ ਅੰਮ੍ਰਿਤ ਸੰਚਾਰ ਹੋਇਆ। ਅਠਾਰਾਂ ਤੱਕ ਦੌਧਰ ਰਹੇ। ਪਿੰਡ ਦੌਧਰ ਦੇ ਇਸ ਸਾਰੇ ਪ੍ਰੋਗਰਾਮ ਸਮੇਂ ਭਾਈ ਪੂਰਨ ਸਿੰਘ, ਭਾਈ ਜਗੀਰ ਸਿੰਘ ਤੇ ਭਾਈ ਕਪੂਰ ਸਿੰਘ ਸਾਰੇ ਭਰਾਵਾਂ ਤੇ ਉਹਨਾਂ ਦੇ ਪਰਿਵਾਰਾਂ ਵੱਲੋਂ ਸਾਰੇ ਜਥੇ ਦੀ ਹਰ ਪ੍ਰਕਾਰ ਦੀ ਸੇਵਾ ਸੰਭਾਲ ਹੋਈ। ਜਥੇ ਦੇ ਸਿੰਘਾਂ ਤੇ ਸੰਤਾਂ ਦੀ ਇਸ ਪਰਿਵਾਰ ਉੱਪਰ ਬਹੁਤ ਪ੍ਰਸੰਨਤਾ ਸੀ। ਸੰਤ ਜੀ ਨੇ ਇਸ ਪਰਿਵਾਰ ਨੂੰ ਬਹੁਤ ਵਰਦਾਨ ਦਿੱਤੇ। ਅਠਾਰਾਂ ਨੂੰ ਸੁਬਾਹ ਢੁੱਡੀ ਕੇ ਵੈਦ ਮੁਕੰਦ ਸਿੰਘ ਦੇ ਘਰ ਪ੍ਰਸ਼ਾਦਾ ਛਕ ਕੇ ਅਜੀਤਵਾਲ ਤੋਂ ਗੱਡੀ ਚੜ੍ਹ ਕੇ ਜੰਡਿਆਲਾ ਗੁਰੂ ਵਿਖੇ ਹੰਡਾਲ ਦੇ ਡੇਰੇ 'ਚ ਪੜਾਅ ਕੀਤਾ। ਅਗਲੇ ਦਿਨ ਪੈਦਲ ਚੱਲ ਕੇ ਸ੍ਰੀ ਤਰਨ ਤਾਰਨ ਸਾਹਿਬ ਪੁੱਜੇ, ਇਸ਼ਨਾਨ ਕੀਤਾ, ਪਰਕਰਮਾ ਕੀਤੀਆਂ ਤੇ ਕੀਰਤਨ ਸੁਣਿਆ। ਵੀਹ ਨੂੰ ਪੈਦਲ ਚੱਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਪੁੱਜੇ, ਪੰਜਾਂ ਸਰੋਵਰਾਂ 'ਚ ਇਸ਼ਨਾਨ ਕੀਤੇ ਤੇ ਕੀਰਤਨ ਸ਼ਰਵਣ ਕੀਤਾ। ਇੱਕੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਪੁਰਬ ਮਨਾਇਆ। ਜਲੌ ਦੇ ਦਰਸ਼ਨ ਕੀਤੇ। ਬਾਈ ਨੂੰ ਬਾਬਾ ਬਕਾਲਾ ਪੜਾਅ ਕੀਤਾ। ਤੇਈ ਨੂੰ ਕੀਰਤਨ ਉਪਰੰਤ ਸੁਬਾਹ ਸ਼ਾਮ ਕਥਾ ਕੀਤੀ। ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ। ਚੌਵੀ ਨੂੰ ਕਰਤਾਰਪੁਰ ਦੇ ਦਰਸ਼ਨ ਵੀ ਕੀਤੇ। ਪੱਚੀ ਨੂੰ ਮੁਖਵਾਕ ਦੀ ਕਥਾ ਗੁਰਦੁਆਰਾ ਥੰਮ ਸਾਹਿਬ ਕੀਤੀ। ਕਰਤਾਰਪੁਰੀ ਪੁਰਾਤਨ ਹੱਥ ਲਿਖਤ ਬੀੜ ਦੇ ਸ਼ੀਸ਼ ਮਹਲ 'ਚ ਦਰਸ਼ਨ ਕੀਤੇ। ਗੁਰਦੁਆਰਾ ਗੰਗਸਰ ਦੇ ਦਰਸ਼ਨ ਕੀਤੇ। ਸ਼ਾਮ ਨੂੰ ਲੁਧਿਆਣੇ ਪੁੱਜੇ। ਛੱਬੀ ਸਤਾਈ ਨੂੰ ਗੁਰਦੁਆਰਾ ਕਲਗੀਧਰ ਲੁਧਿਆਣਾ ਵਿਖੇ ਮੁਖਵਾਕ ਦੀ ਕਥਾ ਕੀਤੀ। ਸਤਾਈ ਦੀ ਸ਼ਾਮ ਨੂੰ ਬੋਪਾ ਰਾਏ, ਅਠਾਈ ਨੂੰ ਜੱਸੋਵਾਲ, ਗਿਆਨੀ ਗੱਜਣ ਸਿੰਘ ਪਾਸ ਜਾ ਕੇ ਇਕੱਤੀ ਤੱਕ ਰਹੇ। ਸ਼ਾਮ ਨੂੰ ਕੋਕਰੀ ਕਲਾਂ ਪਹੁੰਚੇ। ਇੱਕ ਸਤੰਬਰ ਨੂੰ ਕਥਾ ਕਰਕੇ ਭਿੰਡਰਾਂ ਕਲਾਂ ਗੁਰਦੁਆਰਾ ਸ੍ਰੀ ਅਖੰਡ ਪ੍ਰਕਾਸ਼ ਪੁੱਜੇ। ਨੌ, ਦਸ, ਗਿਆਰਾਂ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਤੇਈ ਸਤੰਬਰ ਤੱਕ ਭਿੰਡਰੀ ਰਹੇ। ਬਾਈ ਸਤੰਬਰ ਨੂੰ ਭਿੰਡਰ ਕਲਾਂ ਹਾਈ ਸਕੂਲ ਦੀ ਇਮਾਰਤ ਦੀ ਨੀਂਹ ਸੰਤਾਂ ਨੇ ਪੰਜਾਂ ਪਿਆਰਿਆਂ 'ਚ ਸ਼ਾਮਲ ਹੋ ਕੇ ਰੱਖੀ।
ਚੌਵੀ ਪੱਚੀ ਨੂੰ ਕੋਕਰੀ ਕਲਾਂ ਦੀਵਾਨ ਕੀਤੇ। ਸੇਵਾ ਗਿਆਨੀ ਸ਼ੇਰ ਸਿੰਘ ਜੀ ਤੇ ਸੰਗਤ ਨੇ ਕੀਤੀ। ਛੱਬੀ ਨੂੰ ਤੁਗਲ ਪਿੰਡ ਪੁੱਜੇ। ਸਤਾਈ ਅਠਾਈ ਨੂੰ ਕਥਾ ਸੰਤ ਇੰਦਰ ਸਿੰਘ ਜੀ ਮੋਨੀ ਨੇ ਕੀਤੀ, ਜੋ ਸੰਤਾਂ ਦੇ ਵਿਦਿਆਰਥੀ ਸਨ ਤੇ ਚੰਗੇ ਭਜਨੀਕ ਸਨ। ਸੰਤਾਂ ਨੇ ਤੇਤੀ ਸਵਈਆਂ ਤੇ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੀ ਕਥਾ ਕੀਤੀ। ਤੁਗਲ ਵਿੱਚ ਸੇਵਾ ਭਾਈ ਅਰਜਨ ਸਿੰਘ ਜੀ ਨੇ ਕੀਤੀ। ਤੇਰ੍ਹਵੀਂ ਸੰਥਾ ਕਥਾ ਆਰੰਭ। ਪੰਜ ਅਕਤੂਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤੇਰ੍ਹਵੀਂ ਸੰਥਾ ਕਥਾ ਆਰੰਭ ਕੀਤੀ। ਭਾਈ ਅਰਜਨ ਸਿੰਘ ਦੇ ਘਰ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾ ਕੇ ਦਸਮ ਗ੍ਰੰਥ ਦੀ ਕਥਾ ਆਰੰਭ ਕੀਤੀ। ਸੋਲਾਂ ਨੂੰ ਸੁਧਾਰ ਪਿੰਡ ਪਹੁੰਚ ਗਏ। ਛੱਬੀ ਤੱਕ ਇੱਥੇ ਰਹੇ। ਤੇਈ ਨੂੰ ਸੁਧਾਰ ਕਾਲਜ 'ਚ ਦੋਨੋਂ ਸਮੇਂ ਦੇ ਦੀਵਾਨ ਹੋਏ। ਸਤਾਈ ਨੂੰ ਪਿੰਡ ਜੋਧ ਪੁੱਜੇ। ਅਠਾਈ ਨੂੰ ਪਿੰਡ ਬੁਟਾਰੀ ਭਾਈ ਮੱਲ ਸਿੰਘ ਨਿਹੰਗ ਅਤੇ ਭਾਈ ਮਹਿੰਦਰ ਸਿੰਘ ਦੇ ਗੁਰਦੁਆਰੇ ਪੁੱਜੇ। ਇੱਕ ਨਵੰਬਰ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਗੁਰਪੁਰਬ ਸਮੇਂ ਦੋ ਅਖੰਡ ਪਾਠਾਂ ਦੇ ਭੋਗ ਪਾਏ। ਸ੍ਰੀ ਜਪੁਜੀ ਸਾਹਿਬ ਜੀ ਦੀ ਕਥਾ ਦਾ ਭੋਗ ਪਾਇਆ। ਦੀਵਾਨ ਤੋਂ ਬਾਅਦ ਜਲੂਸ ਕੱਢਿਆ। ਅੱਠ ਤੋਂ ਪੰਦਰਾਂ ਤੱਕ ਪਿੰਡ ਨੰਗਲ, ਸੋਲਾਂ ਤੋਂ ਸਤਾਰਾਂ ਨੂੰ ਖੇਡਾ ਪਿੰਡ, ਅਠਾਰਾਂ ਤੋਂ ਉੱਨੀ ਮੰਡੀ ਅਹਿਮਦਗੜ੍ਹ ਛਪਾਰ, ਵੀਹ ਨੂੰ ਮਾਨਸਾ ਮੰਡੀ, ਇੱਕੀ ਨਵੰਬਰ ਤੋਂ ਸਤਾਈ ਦਸੰਬਰ ਤੱਕ ਪਿੰਡ ਮਾਲੋ ਕਾ ਫੱਤਾ ਵਿਖੇ ਸਾਰੇ ਜਥੇ ਸਮੇਤ ਕੀਰਤਨ ਕਥਾ ਦੇ ਪ੍ਰਵਾਹ ਚੱਲਦੇ ਰਹੇ। ਦੋ ਵਾਰ ਅੰਮ੍ਰਿਤ ਸੰਚਾਰ ਹੋਇਆ। ਪੰਜਾਹ ਪ੍ਰਾਣੀ ਗੁਰੂ ਵਾਲੇ ਬਣੇ। ਇੱਥੇ ਸੇਵਾ ਦਾ ਪ੍ਰਬੰਧ ਗਿਆਨੀ ਅਮਰ ਸਿੰਘ ਜੀ ਕਿਰਤੀ ਨੇ ਕੀਤਾ, ਜੋ ਸੰਤਾਂ ਦੇ ਵਿਦਿਆਰਥੀ ਵਿਦਵਾਨ ਸੱਜਣ ਸਨ ਤੇ ਸੰਤਾਂ ਪਾਸੋਂ ਪੜ੍ਹ ਕੇ ਇੱਥੇ ਹੀ ਟਿਕੇ ਸਨ। ਸਿੰਘਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅਤੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਸੰਥਾ ਕਥਾ ਪੜ੍ਹਾ ਰਹੇ ਸਨ। ਅਠਾਈ ਨੂੰ ਖਡਿਆਲ ਪਿੰਡ ਪੁੱਜੇ। ਪ੍ਰਬੰਧ ਭਾਈ ਕਰਤਾਰ ਸਿੰਘ ਤੇ ਭਾਈ ਠਾਕੁਰ ਸਿੰਘ ਜੀ ਨੇ ਕੀਤਾ।